ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਤੇ ਇੱਕ ਹੋਰ ਗੱਲ, ਇਹ ਸਿਰਫ ਵੀਡੀਓ ਮਨੋਰੰਜਨ ਲਈ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੈਗੀ, ਇਸ ਲਈ ਵੀਡੀਓ ਨੂੰ ਹਾਸੇ ਵਿੱਚ ਲਿੱਤਾ ਜਾਵੇ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਮੈਂ ਸੋਚਿਆ ਅੱਖਾਂ ਵਿੱਚ ਦਾਰੂ ਪਾ ਕੇ ਕੋਈ ਨੁਸਖਾ ਦੱਸਣ ਲੱਗਾ ਵਾ। ਕਿਹੜੇ ਕੰਮਾਂ 'ਚ ਪੈ ਗਿਆ ਸਰਦਾਰਾ, ਦੁਕਾਨ ਦੇ ਖਾਨੇ ਵੇ ਸਾਰੇ ਖਾਲੀ ਹੋ ਗਏ। ਅੰਕਲ ਜੀ, ਹਰੀਆਂ ਮਿਰਚਾਂ ਲਾ ਲੈਂਦੇ। ਨਿੰਬੂ ਨਿਚੋੜ ਲੈਣਾ ਸੀ ਜ਼ਾਲਮਾ, ਨਿੱਕੀ ਉਮਰੇ ਵੱਡਾ ਰੋਗ ਲਵਾ ਲਿਆ। ਘਰ ਦੇ ਕਹਿੰਦੇ ਸਿਆਣਿਆਂ ਕੋਲ ਬੈਠ, ਚੰਗੀ ਮੱਤ ਆਊਗੀ, ਇੱਥੇ ਤਾਂ ਸਿਆਣੇ ਆਪ ਮਾੜੀ ਮੱਤੇ ਪਏ ਆ। ਪੂਰੀ ਮਿਲਦੀ ਮਿਲਦੀ ਲੱਗਦਾ ਤੂੰ ਅੱਧੀ ਹੋ ਜਾਣਾ ਵਾ। ਚਲੋ ਜੀ, ਵੀਡੀਓ ਵੀ ਬਣ ਗਈ ਤੇ ਚਾਹ ਵੀ ਬਣ ਗਈ। ਚੰਗਾ ਨਾ ਹੁੰਦਾ ਜੇ ਪਹਿਲਾਂ ਕੰਮ ਕਰ ਲੈਂਦੀ, ਫਿਰ ਬਾਅਦ ਚ ਵੀਡੀਓ ਬਣਾ ਲੈਂਦੀ। ਚਾਹ ਦੇ ਨਾਲ ਨਾਲ ਆਪ ਵੀ ਬੁੱਝ ਗਈ, ਤੇਰੇ ਨਾਲੋਂ ਵੱਧ ਤਾਂ ਚਾਹ ਨੇ ਐਕਟਿੰਗ ਵਧੀਆ ਕੀਤੀ ਆ। ਹੁਣ ਇੱਕ ਕੰਮ ਕਰ, ਵੀਡੀਓ ਬੰਦ ਕਰਕੇ ਹੁਣ ਕੋਲਗੇਟ ਲਾ ਲਾ, ਸਾਹ ਮਿਲੂ ਤੈਨੂੰ। ਮੈਨੂੰ ਲੱਗਦਾ ਇਹਨੇ ਛਾਤੀ 'ਚ ਲੱਤਾਂ ਖਾ ਕੇ ਹਟਣਾ ਕੁੜੀ ਤੋਂ, ਫੇਰ ਇਹਨੇ ਰੋਕ ਹੋਣਾ। ਕੁੜੀ ਆਂਦੀ ਇੱਥੇ ਚਪੇੜਾਂ ਖਾਣੀਆਂ ਕਿ ਘਰੇ ਜਾ ਕੇ ਖਾਣੀਆਂ? ਮਾਮਾ, ਤੇਰੇ ਨਾਲੋਂ ਤਾਂ ਕੁੜੀ ਤਗੜੀ ਲੱਗਣ ਦੀ ਆ। ਇਹਨਾਂ ਵਰਗੀਆਂ ਦੇ ਫੋਟੋਆਂ ਨਾ ਬੱਸ ਸਟੈਂਡ 'ਚ ਲੱਗੀਆਂ ਹੁੰਦੀਆਂ ਵਾ ਕਿ ਜੇਬ ਕਤਰਿਆਂ ਤੋਂ ਬਚੋ। ਘਰ ਦੇ ਇਹਨਾਂ ਦੇ ਡੀਪੂ ਵਾਲੀ ਲਾਈਨ 'ਚ ਲੱਗੇ ਕਿ ਸਾਨੂੰ ਕਣਕ ਮਿਲ ਜੇ ਤੇ ਇਹ ਇੱਥੇ ਬਦਮਾਸ਼ੀਆਂ ਕਰਦਾ ਫਿਰਦਾ ਵਾ। ਕੁੜੀਏ, ਇੱਕ ਮਾਰ ਲਫੇੜਾ, ਇਹਨੂੰ ਸੁਰਤ ਆਵੇ। ਲਓ ਜੀ, ਆ ਗਿਆ ਨੇਰੀਆਂ, ਹੁਣ ਘਰੇ ਜਾ ਕੇ ਕਰਾਓ ਡਾਕਟਰ ਕੋਲ ਪੱਟੀ। ਮੈਨੂੰ ਲੱਗਦਾ ਇਹਨਾਂ ਨੇ ਫਰੰਟ ਕੈਮਰਾ ਨਹੀਂ ਕੀਤਾ, ਬੈਕ ਕੈਮਰਾ ਕੀਤਾ। ਇਹ ਵੱਡੇ ਬਣਨ ਲੱਗੇ ਸੌਰਵ ਜੋਸ਼ੀ। ਨੇਰੀਆਂ ਨੇਰੀਆਂ, ਹੁਣ ਅੱਗੇ ਕੰਡੇ ਵਾਲੀਆਂ ਬੇਰੀਆਂ, ਹੁਣ ਕੱਢੋਗੇ ਕੰਡੇ। ਐਦਾਂ ਦੀਆਂ ਨੇਰੀਆਂ ਤਾਂ ਸਾਲੀਆਂ ਅਸੀਂ ਪਹਿਲੀ ਵਾਰ ਵੇਖੀਆਂ ਵਾ। ਵੀਰ, ਤੂੰ ਗਲਤ ਕੀਤਾ, ਪਹਿਲਾਂ ਕੰਧਾਂ ਤੇ ਪਲਸਤਰ ਕਰਾਉਣਾ ਸੀ, ਫਿਰ ਹੱਥਾਂ ਪੈਰਾਂ ਤੇ ਕਰਾਉਂਦਾ। ਇਹ ਤਾਂ ਮਾੜੀ ਗੱਲ ਆ ਯਾਰ। ਮੈਨੂੰ ਲੱਗਦਾ ਮੋਟਰ ਤੋਂ ਤਾਰਾਂ ਚੋਰੀਆਂ ਕਰਦਾ ਫੜਿਆ ਗਿਆ ਵਾ, ਤਾਂਹੀਓ ਅਗਲਿਆਂ ਨੇ ਹੱਥ ਪੈਰ ਕੀਤੇ ਪਲਸਤਰ ਇਹਦੇ। ਸਾਲਾ ਹਜੇ ਵੀ ਨਹੀਂ ਲਲਕਾਰੇ ਮਾਰਨੋਂ ਹਟਦਾ। ਨਾਲ ਗੁੱਟ ਵੀ ਦੋਨੋਂ ਤੁੜਾਈ ਫਿਰਦਾ ਵਾ। ਮੈਨੂੰ ਲੱਗਦਾ ਇਹਦੇ ਜਿਹੜੇ ਚਿੱਤੜ ਆ, ਇਹ ਨਾਲ ਦੇ ਧੋਂਦੇ ਹੋਣੇ ਆ। ਮਾਂ ਸੈਲਰ ਤੇ ਤੇ ਪਿਓ ਨਰੇਗਾ 'ਚ, ਇਹ ਸਾਲੇ ਪ੍ਰੈਗਾ ਤੇ ਲੱਗੇ ਆ।
ਮੈਂ ਇਹਨਾਂ ਦੇ ਝਾੜੂ ਪੋਚਾ ਵੀ ਕਰ ਲੂੰਗੀ, ਪਰ ਵੀਰ ਨਾਲ ਮੇਰਾ ਇੰਨਾ ਪਿਆਰ ਬਣਿਆ ਵਾ।
ਤੂੰ ਇੱਕ ਕੰਮ ਕਰ, ਝਾੜੂ ਪੋਚਾ ਲਾ ਪਰ ਆਪਣੇ ਘਰੇ। ਇਹ ਤਾਂ ਤੁਹਾਡੇ ਕੋਲ ਲੱਗਦੇ ਨਹੀਂ, ਉਹਦੇ ਲਈ ਤੁਹਾਡੇ ਗੋਡੇ ਦੁਖਦੇ ਆ। ਮੂਸੇ ਵਾਲਾ ਵੀ ਸੋਚਦਾ ਹੋਣਾ ਵੇਖ ਖੇਖਣ ਕਰਦੀ ਕਿੱਦਾਂ।
ਪਈ ਐ ਹਵੇਲੀ, ਵੀਰਾ ਇੱਕ ਗੇੜਾ ਲਾ ਜਾ।
ਨਾ ਗੇੜਾ ਲਾਉਣ ਨੂੰ ਉਹ ਦੁਬਈ ਗਿਆ ਵਾ। ਇੱਕ ਕੰਮ ਕਰ, ਤੂੰ ਲਾ ਆ ਗੇੜਾ, ਉਹ ਕੋਲੋਂ ਨਹੀਂ ਲਾ ਹੋਣਾ। ਲੱਛਣ ਇਹ ਕਰਦੀ ਆ, ਸ਼ਰਮ ਸਾਲੀ ਮੈਨੂੰ ਆਈ ਜਾਂਦੀ ਆ। ਇੱਕ ਕੰਮ ਕਰੋ, ਮਿੰਟੂ ਬਾਈ ਨੂੰ ਫੋਨ ਲਾ ਕੇ ਇਹਨੂੰ ਚੁਕਾਓ ਪਹਿਲਾਂ।
ਲੈ ਹੁਣ ਇਹਦੀ ਕਮੀ ਰਹਿ ਗਈ ਸੀ, ਭਗਵੰਤ ਮਾਨ ਦੀ ਕੁਰਸੀ ਹੁਣ ਖਤਰੇ ਵਿੱਚ ਆ। ਮੈਨੂੰ ਸਮਝ ਨਹੀਂ ਲੱਗਦੀ, ਜਿਨ੍ਹਾਂ ਨੂੰ ਆਂਢ ਗੁਆਂਢ ਕੋਈ ਬਾਲਟਾ ਮੰਗਵਾ ਨਹੀਂ ਦਿੰਦਾ, ਉਹਨਾਂ ਉੱਤੇ ਫੁਲਕਾਰੀ ਪਾਈ ਆ। ਲੱਖਾਂ ਕਰੋੜਾਂ ਦੇ ਟਰੱਕ ਤੁਰੇ ਫਿਰਦੇ, ਇਹ ਸਾਲੇ ਥੱਲੇ ਨਹੀਂ ਆਉਂਦੇ ਉਹਨਾਂ ਦੇ। ਮੈਨੂੰ ਸਮਝ ਨਹੀਂ ਲੱਗਦੀ ਇਹਨਾਂ ਦੀ ਦੇਣ ਕੀ ਆ ਪੰਜਾਬ ਨੂੰ, ਐਵੇਂ ਲੋਕੀ ਇਹਨਾਂ ਨੂੰ ਸਿਰ ਤੇ ਚੜ੍ਹਾ ਲੈਂਦੇ ਆ। ਇੱਕ ਕੰਮ ਕਰੋ, ਐਵੇਂ ਤਰਾ ਤਰਾ ਕੇ ਇਹਨੂੰ ਛੱਪੜ ਲਾਗੇ ਲੈ ਜਾਓ ਤੇ ਉੱਥੇ ਜਾ ਕੇ ਧੱਕਾ ਦੇ ਦਿਓ।
ਆ ਸੰਧੂਆਂ ਦਾ ਮੁੰਡਾ, ਬਾਬਾ ਕਾਲਾ ਮੇਹਰ ਸੰਧੂ ਦੀ ਕਿਰਪਾ।
ਲਓ ਜੀ, ਜਿਨ੍ਹਾਂ ਦੇ ਨਾਮ ਪਿੱਛੇ ਸੰਧੂ ਲੱਗਦਾ, ਤੁਹਾਡਾ ਨਾਮ ਰੋਸ਼ਨ ਕਰਤਾ ਅਗਲੇ ਨੇ। ਵੀਰ ਬਣ ਕੇ ਨਾ ਨਾ, ਭੈਣ ਬਣ ਕੇ, ਜੋ ਵੀ ਆ ਯਾਰ, ਆਪਣੇ ਨਾਮ ਦੇ ਪਿੱਛੋਂ ਸੰਧੂ ਹਟਾ ਲਾ ਯਾਰ। ਚੂਹੇ ਵਰਗੇ ਦੰਦ ਆ ਸਾਲੇ ਦੇ, ਵੇਖ ਕਿੱਦਾਂ ਕਟਰੀਨਾ ਵਾਂਗੂ ਆਪਣੇ ਆਪ ਨੂੰ ਸਮਝਣ ਡਿਆ।
ਪੰਜਾਬੀਆਂ ਦੇ ਛੱਡ ਗੋਲ ਗੱਪੇ ਜਾਨੀ ਬੂਝੜੀ ਤੇ ਬੂਝੜੀ ਤੇ ਬੂਝੜੀ ਤੇ ਬਈਏ ਕੋਲੋਂ ਖਾਈ।
ਇੱਕ ਕੰਮ ਕਰੋ, ਬਿੱਲ ਬੋਰਡ ਤੇ ਕੱਪੜਾ ਮਾਰੋ, ਅਗਲਾ ਸਿੰਗਰ ਆਉਣ ਹੀ ਵਾਲਾ। ਉਹ ਕੀ ਲਿਖਤਾ ਬਾਈ, ਵਾਹ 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 ਵਾਹ, ਜੀ ਕਰਦਾ ਲਾਹਨਤਾਂ ਪਾਵਾਂ। ਮੈਨੂੰ ਲੱਗਦਾ ਇਹ ਗਾਣਾ ਇਹਨੇ ਕਰਨ ਔਜਲਾ ਦਾ ਚੋਰੀ ਕੀਤਾ ਵਾ। ਕਰਦਾ ਮੈਂ ਫੋਨ ਉਹਨੂੰ। ਵੀਰ ਨੇ ਗਾਣਾ ਬਹੁਤ ਡੂੰਘਾਈ 'ਚ ਲਿਖਿਆ, ਮੈਨੂੰ ਲੱਗਦਾ ਖੂਹ ਵਿੱਚ ਬੈਠ ਕੇ ਲਿਖਿਆ ਵਾ। ਨਿਰਾ ਹੀ ਸੱਚ ਲਿਖਤਾ ਜ਼ਾਲਮਾ, ਇਹਨੇ ਬੁੱਜੜ ਦੀ ਪ੍ਰਮੋਸ਼ਨ ਕਰ ਦਿੱਤੀ ਗਾਣੇ 'ਚ। ਦੇਖ ਲਓ ਵੀ ਮਿੱਤਰੋ, ਇਹਨੂੰ ਕਹਿੰਦੇ ਆ ਕਾਂ ਬੋਲੇ ਬਨੇਰੇ ਤੇ। ਦੇਖ ਕੁੜੀਏ, ਰੰਗ ਤਾਂ ਮੇਰਾ ਵੀ ਕਾਲਾ, ਪਰ ਤੇਰਾ ਤਾਂ ਬੇੜਾ ਹੀ ਗਰਕ ਆ। ਤੁਹਾਡੇ ਨਾਲੋਂ ਵੱਧ ਵਧੀਆ ਐਕਟਿੰਗ ਤਾਂ ਫੁੱਲਾਂ ਨੇ ਕੀਤੀ ਆ, ਤੁਸੀਂ ਤਾਂ ਐਵੇਂ ਤੁਰੇ ਫਿਰਦੇ ਜੇ। ਦੇਖੋ, ਰੰਗ ਰੂਪ ਤਾਂ ਪਰਮਾਤਮਾ ਦੀ ਦੇਣ ਆ, ਪਰ ਕਰਤੂਤਾਂ ਤਾਂ ਆਪਣੀਆਂ ਹੁੰਦੀਆਂ ਨਾ। ਇਹ ਤਾਂ ਰਾਤ ਨੂੰ ਬੈਟਰੀ ਜਗਾ ਕੇ ਲੱਭਦੀ ਹੋਣੀ ਆ। ਬਾਕੀ ਨਾਲੇ ਸਿਰਫ ਦੰਦ ਚਿੱਟੇ ਆ, ਬਾਕੀ ਤਾਂ ਬੇੜਾ ਹੀ ਗਰਕ ਆ। ਬਾਕੀ ਹੁਣ ਤੂੰ ਰੀਲਾਂ ਦੇ ਕਰਕੇ ਨਾਲ ਆ, ਜੇ ਬਾਅਦ ਚੋਂ ਕਿਹਾ ਨਾ ਮੈਂ ਨਹੀਂ ਨਾਲ ਰਹਿਣਾ, ਤੇ ਤੈਨੂੰ ਪੁੱਠਾ ਕਰਕੇ ਤੇਰੇ ਚਿੱਤੜਾਂ ਦੇ ਡੰਡੇ ਮਾਰਨੇ ਅਸੀਂ। ਲਓ ਵੀ ਮਿੱਤਰੋ, ਵੀਰ ਕੋਲ ਭੰਗੜਾ ਸਿੱਖਣ ਲਈ ਵੀਰ ਨੂੰ ਸੰਪਰਕ ਕਰੋ। ਪਤੰਦਰ ਨੇ ਭੰਗੜਾ ਐਮਪਾਇਰ ਵਾਲੇ ਵੀ ਫੇਲ ਕਰਤੇ ਆ। ਇੱਕ ਕੰਮ ਕਰ ਵੀਰ, ਤੂੰ ਮੈਨੂੰ ਆਪਣਾ ਨੰਬਰ ਸੈਂਡ ਕਰ, ਮੈਂ ਤੈਨੂੰ ਗਾਲਾਂ ਕੱਢਣੀਆਂ ਵਾ, ਕਿਉਂਕਿ comment ਤਾਂ ਤੂੰ ਦੇਖਣੇ ਨਹੀਂ। ਵੀਰ, ਓਨਾ ਚਿਰ ਨਾ ਹਟੀਂ ਜਿੰਨਾ ਚਿਰ ਭੰਗੜੇ ਵਾਲੇ ਤੇਰੀ ਛਾਤੀ 'ਚ ਲੱਤਾਂ ਨਹੀਂ ਮਾਰਦੇ। ਇੱਕ ਕੰਮ ਕਰ ਬਾਈ, ਮੈਨੂੰ ਫੀਸ ਦੱਸ ਕਿੰਨੀ ਲੈਣਾ ਵਾ, ਮੈਂ ਆਪਣੇ ਯਾਰ ਨੂੰ ਦੱਸਣਾ ਵਾ, ਉਹਨੂੰ ਵੀ ਸਾਲੇ ਨੂੰ ਭੰਗੜਾ ਪਾਉਣਾ ਨਹੀਂ ਆਉਂਦਾ। ਇਹ ਗੱਲ ਮਾੜੀ ਆ ਵੀਰ, ਹੁਣੇ ਮੈਂ ਚਾਹ ਪੀਣ ਲੱਗਾ ਸੀ, ਤੇਰੀ ਵੀਡੀਓ ਦੇਖ ਕੇ ਰੋੜ੍ਹ ਕੇ ਆਇਆ। ਇੱਕ ਕੰਮ ਕਰ ਵੀਰ, ਤੂੰ ਸਾਡਾ ਨੰਬਰ ਲੈ ਤੇ ਸਾਨੂੰ ਲਾਹਨਤਾਂ ਪਾ, ਕਿਉਂਕਿ ਤੇਰੀਆਂ ਲਾਹਨਤਾਂ ਪਾਉਣੀਆਂ ਸਾਨੂੰ ਬਣਦੀਆਂ।
ਲੱਖ ਦੀ ਲਾਹਨਤ ਤੇਰੇ ਮੂੰਹ ਤੇ।
ਇੱਕ ਕੰਮ ਕਰ ਰੱਬਾ, ਜਾਂ ਤਾਂ ਤੂੰ ਇਹਨਾਂ ਨੂੰ ਚੁੱਕ ਲੈ, ਜਾਂ ਤਾਂ ਸਾਨੂੰ, ਨਹੀਂ ਸਾਨੂੰ ਰਹਿਣ ਦੇ, ਤੂੰ ਇਹਨਾਂ ਨੂੰ ਚੁੱਕ ਲੈ, ਸਾਡਾ ਸਾਹ ਤਾਂ ਸੌਖਾ ਹੋਊ। ਓ ਭਰਾਵਾ, ਇੰਨਾ ਤਾਂ ਦੱਸ ਦੇ ਕਿਹੜੇ ਬਾਬੇ ਕੋਲ ਸੁੱਖ ਸੁੱਖੀ, ਅਸੀਂ ਵੀ ਸੁੱਖ ਆਈਏ। ਅਸੀਂ ਤਾਂ ਪੱਠੇ ਨਾ ਪਾਈਏ, ਸਾਨੂੰ ਘਰ ਦੇ ਰੋਟੀ ਨਹੀਂ ਦਿੰਦੇ। ਇੱਕ ਕੰਮ ਕਰ ਓਏ, ਰੱਸਾ ਲਿਆ ਓਏ।
ਗਿਰੀ ਵਾਲੀਏ ਤੂੰ ਚੰਨ ਵੇਖਦੀ ਨੀ, ਤੇਰੀ ਚੁੰਨੀ ਉੱਤੇ ਡਿੱਗਦੇ ਨੇ ਤਾਰੇ।
ਉਹ ਮੈਂ ਤਾਂ ਇੰਨੇ ਚਾਵਾਂ ਨਾਲ ਦੇਖ ਰਿਹਾ ਸੀ, ਇਹਨੇ ਤਾਂ ਸਾਰਾ ਮੂਡ ਹੀ ਖਰਾਬ ਕਰਤਾ। ਮੈਂ ਸੋਚਿਆ ਕੰਨਿਆ ਨਿਕਲੂ, ਇਹ ਤਾਂ ਸਾਲਾ ਕੰਨਾ ਨਿਕਲਿਆ। ਚੱਲ ਕੋਈ ਨਾ, ਜੋ ਵੀ ਆ ਮੇਰੇ ਯਾਰ ਲਈ ਤਾਂ ਠੀਕ ਆ।
ਸਾਲੇ ਤੂੰ।
ਕਾਲੀ ਉਹ ਸਕੂਟੀ ਉੱਤੋਂ ਕਾਲਾ ਤੇਰਾ ਲੈਪਟਾਪ, ਕਾਲੇ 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 ਤੇਰੇ।
ਪਹਿਲਾਂ ਤਾਂ ਮੈਨੂੰ ਲੱਗਿਆ ਕਿਤੇ ਹੋ ਗਿਆ ਕੰਮ, ਜੇ 2 ਸੈਕਿੰਡ ਵੀਡੀਓ ਨਾ ਨਾ ਚੱਲਦੀ ਤੇ ਮੈਂ ਵਾਹਿਗੁਰੂ ਲਿਖ ਦੇਣਾ ਸੀ। ਨਾਲੇ ਇਹਨੇ ਇਦਾਂ ਨਹੀਂ ਗੋਰਾ ਹੋਣਾ, ਜਰਾਬ 'ਚ ਦੋ ਤਿੰਨ ਰੋੜੇ ਪਾ ਕੇ ਇਹਦੇ ਮੂੰਹ ਤੇ ਰਗੜੋ, ਜੇ ਫੇਰ ਵੀ ਗੋਰਾ ਨਹੀਂ ਹੁੰਦਾ ਤੇ ਫਿਰ ਸੜਕ ਤੇ ਇਹਦਾ ਮੂੰਹ ਰਗੜੋ। ਨਾ ਕਰ ਗੁੱਡੀ, ਇਹਨੇ ਤੇਰੀ ਮਸ਼ੀਨ 'ਚ ਮੈਲ ਫਸਾ ਦੇਣੀ ਆ। ਹਾਂਜੀ ਮਿੱਤਰੋ, ਜਿਹਨੇ ਹੁਣ ਪਹਾੜੀ ਬੱਕਰਾ ਨਹੀਂ ਦੇਖਿਆ, ਦੇਖ ਲਓ, ਫਿਰ ਨਾ ਕਿਹੋ ਮੈਂ ਵੀਡੀਓ 'ਚ ਨਹੀਂ ਦਿਖਾਇਆ। ਕੁੜੀ ਨੇ ਨਾਲ ਸਹੇਲਾ ਨਹੀਂ, ਨਜ਼ਰ ਵੱਟੂ ਰੱਖਿਆ ਵਾ, ਕਿਉਂਕਿ ਤੁਹਾਡੇ ਵਰਗੇ ਨਜ਼ਰ, ਉਹ ਮੇਰੇ ਵਰਗੇ ਵੀ ਨਾਲ। ਬੁੱਲ੍ਹ ਇਦਾਂ ਕਰਦੀ ਜਿੱਦਾਂ ਘੋੜੇ ਨੂੰ ਲਗਾਮ ਪਾਈ ਹੁੰਦੀ ਆ। ਨਾਲੇ ਮੁੰਡਿਓ, ਤੁਸੀਂ ਡਰੋ ਨਾ, ਇਹ ਤਾਂ ਮੋਡੀਫਾਈ ਕਰਾਇਆ ਹੋਇਆ। ਲਓ ਵੀ ਮਿੱਤਰੋ, ਗਾਣਾ ਤਾਂ ਸੱਚ ਹੋ ਗਿਆ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਇੱਕ ਕੰਮ ਕਰੋ, ਹੁਣ ਵਿਆਹ ਤੋਂ ਸਿੱਧਾ PGI ਲੈ ਜਾਓ, ਉੱਥੇ ਹੁਲਾਰੇ ਮਾਰੂ ਬਾਪੂ। ਲੋਕਾਂ ਦੇ ਤਾਂ ਨਿਆਣੇ ਵਿਗੜੇ ਹੁੰਦੇ ਆ, ਇੱਥੇ ਤਾਂ ਪਾਪਾ ਹੀ ਵਿਗੜਿਆ ਹੋਇਆ, ਡਾਂਸਰਾਂ ਨਾਲ ਭੰਗੜਾ ਪਾਉਂਦਾ। ਹੁਣ ਪਾ ਲਾ ਚੰਗੀ ਤਰ੍ਹਾਂ ਭੰਗੜਾ। ਜੇ ਮੈਂ ਗਰੀਬ ਨਾ ਹੁੰਦਾ, ਮੈਂ ਆਪਣਾ ਫੋਨ ਥੱਲੇ ਮਾਰ ਕੇ ਤੋੜ ਦੇਣਾ ਸੀ। ਇੱਕ ਕੰਮ ਕਰੋ, ਮੈਨੂੰ ਚੌਂਕ 'ਚ ਖੜ੍ਹਾ ਕੇ ਮੇਰੀ ਛਾਤੀ 'ਚ ਰੋੜੇ ਮਾਰੋ। ਇਹ ਤਾਂ ਬਾਂਦਰ ਆ ਜੋ ਬੰਦਾ ਬਣੀ ਬੈਠਾ ਵਾ।
ਫਿਰ ਹੱਸ ਕੇ ਲੰਘਣਗੀਆਂ ਕੀੜੀਏ ਲੰਮੀਆਂ ਲੰਮੀਆਂ।
ਮਿੱਤਰੋ, ਕੱਲ੍ਹ ਮੈਂ ਜ਼ਹਿਰ ਦਾ ਲੰਗਰ ਲਾਉਣਾ ਵਾ, ਹੁੰਮ ਹੁਮਾ ਕੇ ਪਹੁੰਚੋ। ਇਹ ਤਾਂ ਸੋਨੂ ਸੀਤੋ ਵਾਂਗ ਲੱਗਦਾ ਵਾ, ਬੁੱਲ੍ਹ ਵੇਖ ਪਤੰਦਰ ਦਾ, ਜਿੱਦਾਂ ਭਾਵੇਂ ਕੁੜੀ ਉੱਤੇ ਹੀ ਸੌਂ ਜੇ, ਬੈੱਡ ਦੀ ਤਾਂ ਕੁੜੀ ਨੂੰ ਲੋੜ ਨਹੀਂ। ਗਾਇਕ ਘੱਟ, ਤਾਂਤਰਿਕ ਜ਼ਿਆਦਾ ਲੱਗਦੀ ਆ ਇਹ। ਮੇਰਾ ਯਾਰ ਵੀ ਇਦਾਂ ਦਾ ਭੰਗੜਾ ਪਾਉਂਦਾ ਲੱਗਦਾ, ਇਸ ਭਾਊ ਨੇ ਮੇਰੇ ਯਾਰ ਤੋਂ ਭੰਗੜਾ ਸਿੱਖਿਆ ਵਾ। ਕੱਟਣੀ ਤਾਂ ਕੱਟ ਦੇ ਭਾਊ, ਐਵੇਂ ਲੱਕ ਦੇ ਹੁਲਾਰੇ ਕਿਉਂ ਮਾਰੀ ਜਾਨਾ ਏ। ਇੱਕ ਕੰਮ ਕਰ ਬੀਬੀ, ਇਹਨੇ ਨਹੀਂ ਟਿਕਟ ਕੱਟਣੀ, ਇਹ ਤਾਂ ਸਮਾਨ ਨਾਲ ਲੱਦਿਆ ਹੋਇਆ, ਤੂੰ ਤਾਂ ਉੱਪਰੋਂ ਟਿਕਟ ਕਟਾ ਜਾ ਕੇ। ਵਾਹ ਜੀ ਵਾਹ, ਵਾਹ ਜੀ ਵਾਹ, ਕਿੱਦਾਂ ਦਾ ਟੈਲੈਂਟ ਹੈ ਕੁੜੀ ਦਾ, ਮੈਂ ਤਾਂ ਪਹਿਲੀ ਵਾਰ ਦੇਖਿਆ। ਇੱਕ ਕੰਮ ਕਰ ਕੁੜੀਏ, ਤੂੰ ਬਾਂਸਰੀ ਰੱਖ ਤੇ ਫੂਕਣੀ ਫੜ, ਤੇਰੇ ਇਹ ਟੈਲੈਂਟ ਨਾਲ ਕਿਤੇ ਅੱਗ ਤਾਂ ਬਲੂ ਚੁੱਲ੍ਹੇ 'ਚ। ਇਹ ਤਾਂ ਮੈਨੂੰ ਕ੍ਰਿਸ਼ਨਾ ਦੀ ਮਾਸੀ ਦੀ ਕੁੜੀ ਲੱਗਦੀ ਆ। ਕੁੜੀਏ, ਇੱਕ ਕੰਮ ਕਰ, ਬਾਂਸਰੀ ਰੱਖ ਦੇ, ਹੁਣ ਤਾਂ ਬਾਂਸਰੀ ਨੇ ਵੀ ਜਵਾਬ ਦੇ ਤਾ। ਬਹੁਤ ਸੋਹਣਾ ਕੁੜੀਏ, ਟਰਾਈ ਕੀਤਾ, ਅੱਗੇ ਤੋਂ ਨਾ ਕਰੀਂ। ਇਹਨੂੰ ਆਂਹਦੇ ਆ ਚੁੱਲ੍ਹਾ ਸਾਜ਼। ਕੁੜੀਏ, ਬਹੁਤ ਵਧੀਆ ਟੈਲੈਂਟ, ਇਹਨੂੰ ਲੁਕੋ ਕੇ ਰੱਖ, ਕਿਸੇ ਨੂੰ ਦੱਸੀਂ ਨਾ।
ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਿਓ ਤੇ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਕਿਉਂਕਿ ਵੀਡੀਓ ਬਣਾਉਣ ਲਈ ਬਹੁਤ ਹੀ ਮਿਹਨਤ ਲੱਗਦੀ ਆ। ਬਾਕੀ ਆਪਣੇ ਯਾਰਾਂ ਬੇਲੀਆਂ ਨੂੰ ਵੀ ਸ਼ੇਅਰ ਕਰ ਦਿਓ। ਬਸ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.